ਸਤਿ ਸ਼੍ਰੀ ਅਕਾਲ ਦੋਸਤੋ, ਪਿਛਲੇ ਦਿਨੀ KPS ਗਿੱਲ ਦੇ ਭਰਾ ਤੇ ਭਰਜਾਈ ਸਿਮਰਜੋਤ ਮੱਕੜ ਦੇ ਸ਼ੋਅ ਦੇ ਵਿੱਚ ਆਏ। ਹਾਲਾਂਕਿ ਬਹੁਤ ਸਾਰੇ ਲੋਕਾਂ ਦਾ ਇਹ ਕਹਿਣਾ ਸੀ ਕਿ ਅਜਿਹੇ ਲੋਕਾਂ ਨੂੰ ਕੀ ਲੋੜ ਸੀ ਆਪਣੇ ਸ਼ੋਅ ਦੇ ਵਿੱਚ ਬੁਲਾਉਣ ਦੀ, ਪਰ ਉੱਥੇ ਹੀ ਇਹਨਾਂ ਵੱਲੋਂ ਇਸ ਸ਼ੋਅ ਦੇ ਵਿੱਚ ਜੋ ਗੱਲਾਂ ਕੀਤੀਆਂ ਗਈਆਂ ਉਸ ਦੇ ਵਿੱਚ ਇਹਨਾਂ ਨੇ ਆਪਣੇ ਭਰਾ KPS ਗਿੱਲ, ਜਿਸ ਨੂੰ ਕਿ ਬੁੱਚੜ ਆਫ punjab ਕਿਹਾ ਜਾਂਦਾ ਹੈ, ਬੱਚਾ ਬੱਚਾ punjab ਦਾ ਬੁੱਚੜ ਕਹਿ ਕੇ ਹੀ ਬੁਲਾਉਂਦਾ KPS ਗਿੱਲ ਨੂੰ, ਉਸ ਨੂੰ ਅਤੇ ਉਸ ਦੀਆਂ ਕਰਤੂਤਾਂ ਨੂੰ ਸਹੀ ਸਾਬਤ ਕੀਤਾ ਗਿਆ, ਸਹੀ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਗਈ ਅਤੇ ਉੱਥੇ ਹੀ ਦਰਬਾਰ ਸਾਹਿਬ 'ਤੇ ਹੋਏ ਅਟੈਕ ਅਤੇ ਹੋਰ ਕਈ ਮਸਲਿਆਂ 'ਤੇ ਇਹਨਾਂ ਵੱਲੋਂ ਇਸ ਮੌਕੇ ਡਿਫੈਂਡ ਕਰਨ ਦੀ ਕੋਸ਼ਿਸ਼ ਕੀਤੀ ਗਈ ਆਪਣੇ ਭਰਾ KPS ਗਿੱਲ ਨੂੰ ਅਤੇ ਉਸ ਦੇ ਦੁਆਰਾ ਜੋ ਕੁਝ ਵੀ ਕੀਤਾ ਗਿਆ ਉਹ ਸਭ ਨੂੰ। ਅਤੇ ਉੱਥੇ ਹੀ ਹੁਣ KPS ਗਿੱਲ ਦੇ ਇਸ ਭਰਾ ਤੇ ਭਰਜਾਈ ਨੂੰ ਵੱਡਾ ਚੈਲੰਜ, ਉਹ ਵੀ ਇੰਟਰਨੈਸ਼ਨਲ ਲੈਵਲ 'ਤੇ ਆਇਆ। ਇਸ ਤੋਂ ਪਹਿਲਾਂ ਕਿ ਤੁਹਾਨੂੰ ਚੈਲੰਜ ਵੱਲ ਲੈ ਚੱਲੀਏ, ਆਓ ਤੁਸੀਂ ਦੇਖੋ ਪਹਿਲਾਂ ਇਹਨਾਂ ਨੇ ਕੀ ਕਿਹਾ ਸੀ ਸਿਮਰਜੋਤ ਮੱਕੜ ਦੇ ਇਸ ਸ਼ੋਅ ਦੇ ਵਿੱਚ।
ਅਗਰ ਭਿੰਡਰਾਂਵਾਲਾ ਨੇ, ਅਗਰ ਉਹ ਗੁਰਦੁਆਰੇ ਸਾਹਿਬ ਨੂੰ ਬਚਾਉਣਾ ਚਾਹੁੰਦੇ ਸੀ, ਨਹੀਂ ਚਾਹੁੰਦੇ ਸੀ ਵੀ ਢਾਇਆ ਜਾਵੇ, ਖੁਦ ਬਾਹਰ ਆ ਜਾਂਦੇ, ਗੁਰਦੁਆਰਾ ਬਚ ਜਾਂਦਾ। ਗੁਰਦੁਆਰੇ ਚੋਂ ਬਾਹਰ ਕਿਉਂ ਨਹੀਂ ਨਿਕਲੇ? ਵਾਈ ਉਹ ਐਕਟੀਵਿਟੀਜ਼ ਗੁਰਦੁਆਰੇ ਅੰਦਰ ਕਿਉਂ ਕਰ ਰਹੇ ਸੀ?
ਨਹੀਂ, ਜਦੋਂ ਘੇਰਾ ਹੀ ਪੈ ਗਿਆ ਸੀ।
ਬਾਕੀ 34 ਗੁਰਦੁਆਰੇ punjab ਦੇ ਵਿੱਚ,
ਉਹ Different,
Sorry?
ਉੱਥੇ ਤਾਂ ਸੰਤ ਸੀਗੇ, ਬਾਕੀ 34 ਹੋਰ ਗੁਰਦੁਆਰਿਆਂ ਤੇ।
ਉਹ ਮੈਂ ਮੰਨਦਾ ਗਏ, ਪਰ ਬਾਕੀ ਦਿਆਂ ਚ ਕਿਉਂ ਨਹੀਂ ਗਏ?
Do you justify this?
No,
Operation Blue Star ਨੂੰ ਜਸਟੀਫਾਈ ਕਰਦੇ ਹੋ ਤੁਸੀਂ?
ਬਿਲਕੁਲ ਬੋਲੋ ਸਾਹਿਬ, ਮੈਂ ਉਦੋਂ ਇਹ ਗੱਲ ਕਹਿਣਾ, ਤੁਸੀਂ ਐਜ਼ ਅ ਸਿੱਖ ਮੈਨੂੰ ਦੱਸੋ, ਇੱਥੇ ਮਹਾਰਾਜ ਪ੍ਰਕਾਸ਼ ਹੋਵੇ, ਤੁਸੀਂ ਇੱਥੇ ਬੈਠੇ ਹੋ, ਅਗਲੇ ਤੁਹਾਨੂੰ ਕਹਿਣ ਬਾਹਰ ਆ ਜਾ, ਨਹੀਂ ਅਸੀਂ ਵਿੱਚੇ ਮਹਾਰਾਜ ਪ੍ਰਕਾਸ਼ ਸਾੜ ਦੋਗੇ। ਜੇ ਫਿਰ ਟਰੂ ਸਿੱਖ ਤੁਸੀਂ ਉੱਠ ਕੇ ਬਾਹਰ ਚਲੇ ਜਾਓਗੇ, ਚੰਗਾ ਮੇਰੇ ਗੋਲੀ ਮਾਰੋ, ਤੇ ਉਦੋਂ ਨਿਕਲ ਜਾਂਦੇ ਗੁਰਦੁਆਰੇ ਨੂੰ ਬਚਾਉਣ ਲਈ।
ਇਸ ਤੋਂ ਬਾਅਦ ਇੱਕ ਹੋਰ ਵੀਡੀਓ ਸਾਹਮਣੇ ਆਈ ਹੈ ਜੋ ਕਿ ਇੱਕ ਸੱਜਣ ਦੁਆਰਾ ਸਾਨੂੰ ਵੀ ਭੇਜੀ ਗਈ ਹੈ, ਜਿਸ ਦੇ ਵਿੱਚ ਇਹਨਾਂ ਦੋਵਾਂ ਨੂੰ ਇੱਕ ਚੈਲੰਜ ਕੀਤਾ ਗਿਆ, ਉਹ ਵੀ ਇੰਟਰਨੈਸ਼ਨਲ ਲੈਵਲ 'ਤੇ ਅਤੇ ਤੱਥਾਂ ਦੇ ਆਧਾਰ 'ਤੇ ਅਤੇ ਇਤਿਹਾਸਕ ਪੱਖ ਤੋਂ ਜੋ ਲੌਜਿਕ ਹੈ, ਜੋ ਸੱਚ ਹੈ, ਉਸ ਦੇ ਹਵਾਲੇ ਦੇ ਨਾਲ ਇਹਨਾਂ ਨੂੰ ਵੱਡੀ ਡਿਬੇਟ ਦਾ ਚੈਲੰਜ ਕੀਤਾ ਗਿਆ। ਤੇ ਆਓ ਤੁਹਾਨੂੰ ਉਸ ਡਿਬੇਟ ਦੇ ਚੈਲੰਜ ਵੱਲ ਵੀ ਲੈ ਚੱਲਦੇ ਹਾਂ ਤੇ ਸਾਰੀ ਵੀਡੀਓ ਤੁਸੀਂ ਦੇਖ ਹੀ ਲੈਣੀ ਹੈ ਤੇ ਉਸ ਤੋਂ ਬਾਅਦ ਆਪਣੀ ਰਾਏ ਜ਼ਰੂਰ ਜ਼ਰੂਰ ਕਮੈਂਟਾਂ ਦੇ ਵਿੱਚ ਦੱਸਿਓ।
ਉਹਨਾਂ ਨੇ KPS ਗਿੱਲ ਨੂੰ ਮਸੀਹਾ ਕਿਹਾ। ਮੈਂ ਬੜੇ ਰਿਸਪੈਕਟਫੁਲੀ ਡਿੱਕੀ ਗਿੱਲ ਜੀ ਨੂੰ ਲਾਈਵ ਡਿਬੇਟ ਵਾਸਤੇ ਚੈਲੰਜ ਕਰਦਾ ਜੀ punjab ਵਾਸੀਆਂ ਦੇ ਵੱਲੋਂ। ਉਹ ਕਿਉਂ, ਇਹ ਮੈਨੂੰ ਕਿਉਂ ਕਹਿਣੀ ਪੈਂਦੀ ਗੱਲ? ਕਿਉਂਕਿ ਜੇ ਉਹ ਸਮਝਦੇ ਆ ਕਿ ਉਹਨਾਂ ਨੇ ਕੋਈ ਜਾਣਕਾਰੀ ਹਾਸਲ ਕੀਤੀ ਆ, ਸਿਮਰਨਜੋਤ ਮੱਕੜ ਨੂੰ ਕੁਝ ਲਿਸਟਾਂ ਦਿੱਤੀਆਂ ਵੀ ਆਹ ਕਤਲੇਆਮ ਕਿਵੇਂ ਹੋਇਆ, ਤੁਸੀਂ ਦੱਸੋ। ਮੈਂ ਚਾਹੁੰਦਾ ਵਾਂ ਉਹ ਮੇਰੀ ਇਸ ਲਾਈਵ ਡਿਬੇਟ ਨੂੰ ਕਬੂਲ ਕਰਨ ਤੇ ਲਾਈਵ ਡਿਬੇਟ ਇੰਟਰਨੈਸ਼ਨਲੀ ਹੋਵੇ ਜੀ, ਇੰਡੀਆ ਲੈਵਲ ਤੇ ਨਹੀਂ, ਇੰਟਰਨੈਸ਼ਨਲੀ।
ਔਰ ਜੇ ਮੈਂ ਸਿੱਧ ਕਰ ਦਿਆਂ ਵੀ KPS ਗਿੱਲ ਬੁੱਚੜ ਸੀ, ਉਹਨੂੰ ਏਜੰਡਾ, ਉਹਦਾ ਨੈਰੇਟਿਵ ਕਿੱਥੋਂ ਆਉਂਦਾ ਸੀ, ਉਹਨੇ ਲੱਖ ਤੋਂ ਉੱਪਰ ਮੁੰਡਾ ਮਾਰਿਆ, ਕਿੱਦਾਂ ਮਾਰਿਆ? ਮੈਂ ਲੱਖ ਤੋਂ ਉੱਪਰ ਕਹਿ ਰਿਹਾ ਜੀ, ਜ਼ਿੰਮੇਵਾਰੀ ਨਾਲ ਕਹਿ ਰਿਹਾ। ਜੇ ਉਹ ਸਿੱਧ ਕਰ ਦੇਣ, ਮੈਂ ਭੁੰਜੇ ਬਹਿ ਜੂ, ਤੇ ਜੇ ਮੈਂ ਸਿੱਧ ਕਰ ਦਿਆਂ, ਉਹ ਭੁੰਜੇ ਬਹਿ ਜਾਵੇ ਲਾਈਵ ਡਿਬੇਟ 'ਚ। ਹੋਰ ਕੋਈ ਗੱਲ ਨਹੀਂ ਮੈਂ ਕਰਦਾ।
ਸੋ ਤੁਹਾਨੂੰ ਕੀ ਲੱਗਦਾ ਹੈ ਕਿ ਇਹ ਡਿਬੇਟ ਹੋਣੀ ਚਾਹੀਦੀ ਹੈ ਤੇ ਕੀ ਤੁਹਾਨੂੰ ਲੱਗਦਾ ਹੈ KPS ਗਿੱਲ ਦੇ ਭਰਾ ਭਰਜਾਈ ਇਸ ਡਿਬੇਟ ਦੇ ਚੈਲੰਜ ਨੂੰ ਕਬੂਲ ਕਰਨਗੇ? ਜ਼ਰੂਰ ਆਪਣੀ ਰਾਏ ਕਮੈਂਟਾਂ ਦੇ ਵਿੱਚ ਦੱਸਣਾ ਜੀ।
ਹੁਣ ਜਿਹੜੇ ਆਂਹਦੇ ਨੇ ਨਾ ਵੀ ਭਿੰਡਰਾਂ ਵਾਲੇ ਨੇ ਹਥਿਆਰ ਰੱਖੇ ਸੀ ਤਾਂ ਹਮਲਾ ਹੋਇਆ, ਪੁਆਇੰਟ ਤੇ ਮੇਰੇ ਕੋਲ 10-12 ਨੇ, ਮੈਂ ਤੁਹਾਨੂੰ ਚੌਹਾਂ ਪੰਜਾਂ 'ਚ ਕਲੀਅਰ ਕਰ ਦਿੰਦਾ। ਤੇ ਜਿਹੜੇ ਬਹੁਤੇ ਬੁਜ਼ਦਿਲਾਂ ਵਾਲੀਆਂ ਬਾਤਾਂ ਪਾਉਂਦੇ ਨੇ, ਨਹੀਂ ਜੀ ਗੁਰਦੁਆਰੇ ਕਿਉਂ ਬੈਠਾ, ਉਹ ਗੁਰਦੁਆਰਾ ਨਹੀਂ ਹੈ, ਗੁਰਦੁਆਰਾ ਹਰਿਮੰਦਰ ਸਾਹਿਬ ਹੈ, ਭਗਤੀ ਦਾ ਕੇਂਦਰ, ਅਕਾਲ ਤਖਤ ਸ਼ਕਤੀ ਦਾ ਕੇਂਦਰ ਤੇ ਸਿੱਖਾਂ ਦਾ ਤਖਤ ਹੈ। ਤਖਤ ਤੇ ਹਥਿਆਰ ਰੱਖੀਦੇ ਨੇ, ਮਾਲਾ ਹਰਿਮੰਦਰ ਸਾਹਿਬ ਪਈ ਹੈ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਵਿੱਚ। ਤਖਤਾਂ ਤੇ ਕੀ ਹੁੰਦਾ? ਜੰਗ ਯੁੱਧ ਕੀਤੇ ਜਾਂਦੇ ਨੇ, ਆਗਾਜ਼ ਹੁੰਦਾ ਹੈ ਸਿਆਸਤ ਦਾ। ਪਹਿਲਾਂ ਤੇ ਇਹਨਾਂ ਦਾ ਲੌਜਿਕ ਇੱਥੇ ਹੀ ਕੱਟ ਦਿਆ ਕਰੋ ਵੀ ਗੁਰਦੁਆਰੇ ਹਥਿਆਰ ਰੱਖੇ। ਹਰਿਮੰਦਰ ਸਾਹਿਬ ਹਥਿਆਰ ਨਹੀਂ ਰੱਖੇ, ਅਕਾਲ ਤਖਤ ਰੱਖੇ ਨੇ। ਜੋ ਸਿੱਖਾਂ ਦਾ ਸਿਧਾਂਤ ਹੈ, ਇਹ ਉਹ ਤਖਤ ਹੈ ਜਿਹਦੇ ਅੱਗੇ ਗੁਰੂ ਹਰਗੋਬਿੰਦ ਸਾਹਿਬ ਹਰਿਮੰਦਰ ਸਾਹਿਬ ਆਸਾ ਦੀ ਵਾਰ ਤੋਂ ਬਾਅਦ ਢਾਡੀ ਵਾਰਾਂ ਗਵਾ ਕਰਕੇ ਢਾਡੀਆਂ ਕੋਲੋਂ ਫਿਰ ਕੁਸ਼ਤੀਆਂ ਕਰਾਉਂਦੇ ਸਨ, ਦੰਗਲ ਕਰਾਉਂਦੇ ਸਨ। ਤੋ ਤਖਤ ਹੀ ਜੰਗ ਯੁੱਧ ਵਾਲਾ ਹੈ, ਭਿੰਡਰਾਂ ਵਾਲੇ ਨੇ ਸਹੀ ਜਗ੍ਹਾ ਚੁਣੀ।